ਹਾਂਜੀ, ਆਪਾਂ ਪਹੁੰਚੇ ਹੋਏ ਹਾਂ ਸ਼ਿਵ ਮੰਦਰ ਸੱਤਾ ਦਰਬਾਰ ਦੰਦਰਾਲਾ ਖਰੋੜ, ਜਿਹੜਾ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦਾ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ, ਮੰਦਰ ਦੇ ਦਰਸ਼ਨ ਕਰਾਵਾਂਗੇ।
ਉਧਾਰ ਹੁੰਦਾ ਰਾਜੇ ਹੋੜੀ ਕਰੀ ਚੱਲ ਮਿਹਨਤਾਂ ਤੂੰ, ਇੱਕਦਮ ਨਾ ਕੋਈ ਸਟਾਰ ਹੁੰਦਾ। ਕਿ ਰਾਜੇ ਹੋੜੀ ਕਰੀ ਚੱਲ ਮਿਹਨਤਾਂ ਤੂੰ, ਇੱਕਦਮ ਨਾ ਕੋਈ ਸਟਾਰ ਹੁੰਦਾ। ਇੰਡੀਆ ਖਾੜੇ ਵਿੱਚ ਬੱਜੋ ਪਹਿਲਵਾਨ ਕਹਿੰਦਾ ਸਰਵ ਸਿਆਣਪ ਸਾਦਗੀ ਜਿੰਨੇ ਗਹਿਣੇ ਮਟਿਆਰ ਦੇ, ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ।
ਚੌਵੀਆਂ ਦਾ ਪਿੰਡ ਇਹ ਦੰਦਰਾਲਾ ਤੇ ਇਸ ਜਗ੍ਹਾ ਤੇ ਅੱਜ ਹੋ ਰਹੀਆਂ ਨੇ ਛਿੰਝਾਂ। ਹਾਂਜੀ, ਆਪਾਂ ਪਹਿਲਾਂ ਦਰਸ਼ਨ ਕਰਵਾਉਂਦੇ ਹਾਂ ਮੰਦਿਰ ਦੇ। ਆਜੋ ਮਾੜਾ ਜਿਹਾ ਹਿੰਮਤ ਨਾਲ ਵੀਰੇ। ਹਾਂਜੀ, ਇਸ ਤਰਫ ਹੋ ਰਹੀ ਹੈ ਛਿੰਝ, ਦੇਖ ਸਕਦੇ ਹੋ ਕਾਫੀ ਪੰਡਾਲ ਭਰਿਆ ਹੋਇਆ। ਵਧੀਆ ਵਧੀਆ ਪਹਿਲਵਾਨ ਆਏ ਨੇ ਤੇ ਇਸ ਸਮੇਂ ਵਾਲੇ ਬੱਚਿਆਂ ਦੀ ਕੁਸ਼ਤੀਆਂ ਹੋ ਰਹੀਆਂ ਨੇ। ਅੱਗੇ ਪਹੁੰਚਦੇ ਆਪਾਂ ਤੇ ਭਾਰੀ ਇਕੱਠ ਵਿੱਚ। ਕੀ ਕਹਿਣਾ ਕਰੀਏ ਗੱਲ ਕੋਈ?
ਬਸ ਐਮਐਲਏ ਦੇਵ ਮਾਨ ਜੀ ਨਾਭਾ ਤੋਂ, ਬਸ ਕੋਈ ਨਹੀਂ, ਐਮਐਲਏ ਨਾਭਾ ਦੇਵ ਮਾਨ।
ਅੱਛਾ ਹਾਂ, ਐਮ ਐਲ ਏ ਨਾਭੇ ਤੇ ਪਹੁੰਚੇ ਹੋਏ ਨੇ, ਜੋ ਕਿ ਅੱਜ ਮੇਲੇ ਦੀ ਸ਼ਾਨ ਬਣੇ ਹੋਏ ਨੇ, ਨਾਭੇ ਤੋਂ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ। ਇਹ ਵੀਰ ਨੇ ਆਪਣੇ ਨਾਲ ਅੱਜ
ਕੋਈ ਗੱਲ ਨਹੀਂ, ਕੋਈ ਨਹੀਂ। ਤੇ ਬੱਚੇ ਆਏ ਹੋਏ ਨੇ ਛੋਟੇ ਛੋਟੇ।
ਹਾਂਜੀ ਹਾਂਜੀ ਇੱਕ ਬਾਈ ਆਪਣਾ ਅਰਵਿੰਦਰ ਸਿੰਘ ਤੇ ਅੱਗੇ ਕੀ ਕਰ ਰਹੇ ਨੇ, ਆਪਾਂ ਮੰਦਿਰ ਦਿਖਾਉਂਦੇ ਆ, ਪਹਿਲਾਂ ਮੰਦਿਰ ਦੇ ਦਰਸ਼ਨ ਕਰਵਾਈਏ ਜੀ ਆਪਾਂ ਪਹਿਲਾਂ ਦਰਸ਼ਕਾਂ ਨੂੰ। ਆਹ ਦੇਖ ਸਕਦੇ ਹੋ ਜੀ, ਅੱਜ ਦੀ ਵੀਡੀਓ ਬਹੁਤ ਖਾਸ ਬਣ ਰਹੀ ਹੈ, ਇਹ ਬਹੁਤ ਵੱਡੇ ਵਿਸ਼ੇ ਤੇ ਬਣ ਰਹੀ ਹੈ ਇਹ। ਆਪਣਾ ਇਹ ਤੋਂ ਮੇਨ ਰਸਤਾ ਇਹ ਹੈ ਜੀ, ਇੱਧਰ ਨੂੰ ਚੱਲੋ ਆਪਾਂ। ਹਾਂਜੀ,
ਤੇ
ਯੋ ਯੋ, ਕਿਹੜੇ ਚੈਨਲ ਤੇ ਆ ਵੀ? ਆਪਣਾ ਪੰਜਾਬ ਸੱਤ ਸੌ ਤਿਰਾਨਵੇਂ।
ਕੋਈ ਨਹੀਂ, ਕੋਈ ਨਹੀਂ, ਲਾ ਲਾ।
ਆ ਜਿਵੇਂ ਲੰਗ ਲਚਕਾਣੀ ਹਨਾ, ਰੁੜਕੀ, ਕਈ ਪਿੰਡ ਹੋਰ ਵੀ ਆ ਜਾਂਦੇ ਨੇ ਜੋ ਕਿ ਖਰੌੜਾਂ ਦੇ ਨਾਂ ਦੇ ਨਾਲ ਜਾਣੇ ਜਾਂਦੇ ਨੇ। ਇਸੇ ਤਰ੍ਹਾਂ ਇਸ ਜਗ੍ਹਾ ਤੇ ਅੱਜ ਪ੍ਰਾਚੀਨ ਮੰਦਿਰ ਦੇ ਵਿੱਚ ਪਹੁੰਚੇ, ਇਸ ਜਗ੍ਹਾ ਤੇ ਨੌਜਵਾਨ ਆਏ ਹੋਏ ਨੇ, ਜਿਸ ਜਗ੍ਹਾ ਤੇ ਨਾ ਇੱਥੇ ਦੰਗਲ ਕੁਸ਼ਤੀਆਂ ਹੋ ਰਹੀਆਂ ਨੇ। ਇਸ ਜਗ੍ਹਾ ਤੇ ਵੀਰ ਸਾਨੂੰ ਮਿਲੇ, ਕਹਿੰਦੇ ਜੀ ਸਾਡੀ ਵੀ ਮਾੜੀ ਵੀਡੀਓ ਕਰ ਲਓ। ਹਾਂਜੀ ਵੀਰ, ਕੀ ਕਹਿਣਾ ਚਾਹੁੰਦੇ ਹੋ? ਥੋੜਾ ਜਿਹਾ ਕਰੋ ਗੱਲ ਸਾਡੇ ਨਾਲ।
ਬਹੁਤ ਵਧੀਆ, ਮਤਲਬ ਮੇਲਾ ਵਧੀਆ, ਮਤਲਬ ਕਿ ਵਧੀਆ ਮਾਹੌਲ ਰਿਹਾ ਜੀ ਇਸ ਵਾਰ ਜੀ।
ਅੱਛਾ
ਮਾਹੌਲ ਦੰਗਲ ਚੱਲ ਰਹੇ ਨੇ ਆਪਣੇ ਐਮਐਲਏ ਸਾਹਿਬ ਨਾਲ।
ਕਾਲਜ ਤੋਂ ਆਏ ਤੇ ਅਸੀਂ
ਅੱਛਾ ਜੀ,
ਹਾਂ ਜੀ।
ਕਾਲਜ ਤੋਂ ਆ ਕੇ ਸਪੈਸ਼ਲ ਉਰੇ ਆਏ ਆ। ਕਾਲਜ ਹਾਂ।
ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਅੱਛਾ, ਨਵਜੋਤ ਸਿੰਘ ਖਰੌੜ ਹੈ, ਟਵਾਣੇ।
ਹਾਂਜੀ, ਨਹੀਂ ਟਵਾਣਾ ਹੀ ਅਸੀਂ, ਨਾਲ ਹੀ ਪਿੰਡ ਆ ਸਾਡਾ ਦਿੱਤੂਪੁਰਾ ਜੀ।
ਕਿਹੜਾ ਪਿੰਡ ਆ ਤੁਹਾਡਾ? ਦਿੱਤੂਪੁਰ।
ਹਾਂਜੀ
ਅੱਛਾ ਜੀ, ਦਿੱਤੂਪੁਰ ਟਵਾਣਿਆਂ ਦਾ ਏ ਤੇ ਦੰਦਰਾਲਾ ਖਰੌੜਾਂ ਦਾ।
ਹਾਂਜੀ ਹਾਂ,
ਠੀਕ ਆ ਜੀ। ਜਿਵੇਂ ਚਨਾਥਲ ਹੋ ਗਿਆ ਟਵਾਣਿਆਂ ਦਾ ਹਨਾ ਜੀ, ਹਾਂ, ਤੇ ਤੁਹਾਡਾ ਟਵਾਣਾ ਹੈ।
ਉਹ ਵੀ ਟਵਾਣੇ ਆ ਜੀ।
ਸਾਰੇ ਇੱਕੇ ਪਿੰਡ ਤੋਂ ਆ ਫਿਰ ਹੈ?
ਹਾਂਜੀ, ਟਵਾਣੇ। ਨਹੀਂ, ਆ ਸ਼ਾਹਪੁਰ ਤੋਂ ਆ ਜੀ।
ਨਾ ਜੀ, ਅਸੀਂ ਦੰਦਰਾਲੇ ਤੋਂ।
ਅੱਛਾ, ਤਾਂ ਤੇਰਾ ਨਾਮ ਕੀ ਹੈ ਛੋਟੂ?
ਰਣਵੀਰ ਹੈ ਜੀ।
ਅੱਛਾ, ਮੈਨੂੰ ਤਾਂ ਯਾਰ ਤੂੰ ਗੋਲੂ ਲੱਗਦਾ ਏ। ਕਹਿੰਦਾ ਗੋਲੂ, ਕਹਿੰਦਾ ਮੈਂ ਦਿੱਲੀ ਜਾ ਕੇ ਬੋਲੂ। ਗੱਲ ਸਹੀ ਆ ਕਿ ਗਲਤ ਆ ਇਹ?
ਸਹੀ ਹੈ।
ਸਹੀ ਹੈ ਜੀ।
ਆਪਾਂ ਹੱਸਦੇ ਆ ਪੁੱਤ, ਠੀਕ ਆ, ਗੁੱਸਾ ਨਹੀਂ ਕਰਨਾ ਹੈਗਾ।
ਨਾ ਨਹੀਂ।
ਇਸੇ ਤਰ੍ਹਾਂ ਆਪਾਂ ਨੇ ਲੋਕਾਂ ਨੂੰ ਮਨੋਰੰਜਨ ਕਰਨਾ ਏ ਵੀ ਬੰਦਾ ਅੱਜ ਕੱਲ੍ਹ ਹੱਸੇ ਤੁਸੀਂ ਖੂਨ ਬਣੇ ਉਹਦਾ ਹਨਾ, ਤੇਰੇ ਵਾਂਗੂ ਭਲਵਾਨ ਬਣਨਾ ਤਾਂ ਫਿਰ, ਠੀਕ ਆ।
ਦਿੱਤੂਪੁਰ ਚ ਆ ਕੇ ਕਿਸੇ ਨੂੰ ਪੁੱਛ ਲਓ ਵੀ ਮਿੱਠੂ ਦੇ ਮੁੰਡੇ ਨੂੰ ਮਿਲਣਾ ਹੀ, ਇਹਦੇ ਕੋਲ ਛੱਡ ਕੇ ਜਾਊ ਤੁਹਾਨੂੰ।
ਹਾਂਜੀ ਹਾਂ। ਅੱਛਾ
ਹਾਂ, ਇੱਕ ਨਾਮ ਹੋਰ ਦੱਸ ਦੇ, ਜੇ ਤੁਹਾਨੂੰ ਮੋਬਾਈਲ ਮੋਬਾਈਲ ਸੈੱਟ ਕਰਾਉਣੇ ਹੋਣੇ, ਨੀਟਾ ਦਾ ਨਾਮ ਲੈ ਲਓ ਜੀ, ਹਨਾ, ਅੱਡੇ 'ਚ ਵਿੱਚ ਨੀਟਾ ਕਹਿ ਦੋ, ਆਹ ਮੁੰਡੇ ਦੀ ਦੁਕਾਨ ਹੈ ਜੀ।
ਹਾਂਜੀ, ਠੀਕ ਆ ਜੀ, ਠੀਕ ਆ ਵੀਰੇ। ਦੇਖੋ ਤੁਸੀਂ ਯਾਰ ਦੋਸਤ ਆਪਣੇ ਹੱਸਦੇ ਤੁਸੀਂ ਰਹੇ ਹੋ, ਠੀਕ ਆ। ਆਪਾਂ ਹੱਸੋ ਤੁਸੀਂ ਉਸ ਹਿਸਾਬ ਨਾਲ ਵੀ ਆਪਾਂ ਸਹਿਨ ਕਰੀਏ ਇੱਕ ਦੂਸਰੇ ਨੂੰ ਨਾ, ਵੀ ਉੱਥੇ ਤੱਕ ਹੱਸੋ ਤੁਸੀਂ ਨਾ ਵੀ ਲੜਾਈ ਦੇ ਵਿੱਚ ਚੇਂਜ ਨਾ ਹੋ ਜਾਵੇ।
ਹਾਂਜੀ, ਹਾਸੇ ਨਾਲ ਹੀ ਵਧੀਆ ਹੁੰਦਾ ਜੀ। ਹਾਂਜੀ।
ਉਹ ਹਸੀ ਤੁਸੀਂ ਮੇਰਾ ਕਈ ਸੌ ਸਾਲ ਪੁਰਾਣਾ ਦੱਸਿਆ ਜਾਂਦਾ ਏ।
ਇਹ ਜਾਣੀ ਕਿ ਜਿੰਨੀ ਆਪਣੀ ਆਹ ਇਤਿਹਾਸਕ ਜਗ੍ਹਾ ਹੈ ਆਪਣੀ, ਇਹ ਸਾਰੀ ਪੁਰਾਣੀ ਆ। ਇਹ ਦੱਸ ਦੀ ਮਾੜਾ ਜਿਹਾ।
ਹਾਂਜੀ ਹਾਂ, ਤੇ ਦੇਖ ਸਕਦੇ ਹੋ ਨਾ ਇਸ ਜਗ੍ਹਾ ਤੇ ਆਪਾਂ ਟੁੱਟੀ ਲੱਗੀ ਹੋਈ ਹੈ, ਜਿਵੇਂ ਕਿ ਨਾ ਹੱਥ ਤੇ ਪੈਰ ਧੋ ਕੇ ਜਿਵੇਂ ਕਿ ਆਪਾਂ ਨਾ ਅੱਗੇ ਪਹੁੰਚਦੇ ਹਾਂ। ਆਹ ਦੇਖੋ ਪੌੜੀਆਂ, ਬਹੁਤ ਹੀ ਵਧੀਆ ਮੰਦਿਰ ਆ, ਪ੍ਰਾਚੀਨ ਜੀ ਲੱਗਦਾ ਇੱਥੇ ਆ ਕੇ, ਦਿਲ ਲੱਗਦਾ ਏ। ਹਾਂਜੀ, ਕਰੋ ਜੀ ਦਰਸ਼ਨ। ਦੇਖੋ ਜੀ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ ਮੰਦਿਰ ਦੀ, ਫੁੱਲਾਂ ਦੇ ਨਾਲ, ਗੁਬਾਰਿਆਂ ਦੇ ਨਾਲ, ਬਲੌਂਜ ਦੇ ਨਾਲ। ਹਾਂਜੀ, ਆਹ ਦੇਖੋ ਆਪਣੇ ਨਾਲ ਵੀਰ ਨੇ ਆਪਾਂ ਨੂੰ ਦਰਸ਼ਨ ਕਰਵਾ ਰਹੇ ਨੇ, ਦੱਸ ਰਹੇ ਨੇ, ਕਹਿੰਦੇ ਇੱਥੇ ਇੱਕ ਬੋਤਲ ਆ, ਉਸ ਦਾ ਕੀ ਰਾਜ ਆ, ਬਾਕੀ ਅੰਦਰ ਜਾ ਕੇ ਜਾਣਦੇ ਆ ਆਪਾਂ ਜੀ। ਆ ਜਾਓ ਫਿਰ ਵੀਰ ਜੀ ਅੱਗੇ। ਹਾਂਜੀ, ਰੁਕ ਜਾਓ। ਹਾਂਜੀ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਹਾਂਜੀ, ਇਸ ਜਗ੍ਹਾ ਤੇ ਘੰਟੀ ਹੈ ਜੋ ਕਿ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਹੈ। ਆ ਕਿਆ ਗੱਲਬਾਤ ਆ, ਬਹੁਤ ਹੀ ਸੋਹਣੀ ਲੁੱਕ ਆ, ਡੈਕੋਰੇਸ਼ਨ ਆ। ਆ ਦੇਖੋ ਜੀ, ਇਸ ਜਗ੍ਹਾ ਤੇ ਘੰਟੀ ਲੱਗੀ ਹੋਈ ਆ, ਆਟੋਮੈਟਿਕ ਚੱਲਦੀ ਹੈ, ਵੀਰ ਹੋਣੀ ਚਲਾ ਕੇ ਦਿਖਾਉਣਗੇ ਆਪਾਂ ਨੂੰ।
ਆਹ ਦੇਖੋ ਜੀ, ਆਟੋਮੈਟਿਕ ਚੱਲਦੀ ਹੈ ਬਾਜ, ਸਾਰੇ ਸਾਜ਼ ਇਸ ਵਿੱਚ ਚੱਲਦੇ ਨੇ ਤੇ ਸ਼ਰਧਾਲੂ ਪਹੁੰਚ ਰਹੇ ਨੇ ਦੂਰੋਂ ਦੂਰੋਂ ਆ ਕੇ, ਨਮਸਤਕ ਹੋ ਰਹੇ ਨੇ ਇਸ ਸਥਾਨ ਤੇ ਆ ਕੇ। ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਜੁੜੇ ਰਹੋ ਆਪਣੇ ਨਾਲ। ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ, ਦੂਰੋਂ ਨੇੜੇ ਆ ਕੇ। ਹਾਂ, ਕਿਆ ਸੋਹਣੀ ਡੈਕੋਰੇਸ਼ਨ ਕੀਤੀ ਗਈ ਆ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ। ਹਾਂਜੀ, ਦੇਖ ਸਕਦੇ ਹੋ ਸੰਗਤਾਂ ਦਾ ਰਸ, ਕਾਫੀ ਰਸ ਇਸ ਸਮੇਂ ਸੰਗਤਾਂ ਦਾ। ਆਪਾਂ ਹੀ ਪਹੁੰਚਦੇ ਅੰਦਰ। ਹਾਂਜੀ, ਕਰਦੇ ਦੇ ਕਿੱਧਰ ਮੜੇ ਸਾਈਡ। ਹਾਂਜੀ, ਇਸ ਜਗ੍ਹਾ ਤੇ ਨਾ ਸੰਗਤਾਂ ਨਮਸਤਕ ਹੋ ਰਹੀਆਂ ਨੇ ਤੁਹਾਡੇ ਸਾਹਮਣੇ। ਕਰੋ ਜੀ ਦਰਸ਼ਨ ਇਸ ਮੰਦਿਰ ਦੇ। ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਸ਼ਿਵਰਾਤਰੀ ਦੇ ਦਿਹਾੜੇ ਤੇ ਇਸ ਮੰਦਿਰ ਦੇ। ਹਾਂਜੀ,
ਉਹ ਬੋਤਲ ਹੈ ਜੀ, ਦੇਖੋ ਬਾਲਟੀ ਸੱਟ ਹੈ।
ਅੱਛਾ ਜੀ, ਇਹ ਹਾਂਜੀ, ਇਹ ਬੋਤਲ ਆ ਜਿਹੜੀ ਕਿ ਕਹਿੰਦੇ ਇਹ ਕਹਿੰਦੇ ਇਹ ਬੋਤਲ ਨਹੀਂ ਭਰਦੀ ਹੈਗੀ।
ਹਾਂਜੀ ਹਾਂਜੀ।
ਆ ਇਹ ਬੋਤਲ ਆ ਇਸ ਜਗ੍ਹਾ ਤੇ ਸ਼ਿਵਲਿੰਗ ਦੇ ਨਾਲ ਬਿਲਕੁਲ, ਜੋ ਕਿ ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਇਹ ਜਿਹੜੀ ਕਿ ਇਸ ਨੂੰ ਬੋਤਲ ਕਿਹਾ ਜਾਂਦਾ, ਜੋ ਕਿ ਇਸ ਜਗ੍ਹਾ ਤੇ ਨਾ ਇਹ ਲੱਗੀ ਹੋਇਆ ਪਾਈਪ। ਹੁਣ ਇਸ ਦਾ ਰਾਜ ਤਾਂ ਭੋਲੇਨਾਥ ਹੀ ਜਾਣ ਸਕਦੇ ਨੇ ਜਾਂ ਇਹਨਾਂ ਨੂੰ ਪਤਾ ਜੀ ਪਿੰਡ ਦੇ ਵਾਸੀਆਂ ਨੂੰ। ਕਹਿੰਦੇ ਇਸ ਜਗ੍ਹਾ ਤੇ ਨਾ ਆਰਮੀ ਵਾਲਿਆਂ ਨੇ ਵੀ ਆ ਕੇ ਸਰਚ ਕਰੀ ਹੈ। ਹਾਂਜੀ,
ਇਹ ਕੋਈ ਇਹਦਾ ਤੋੜ ਨਹੀਂ ਜੀ, ਸਾਨੂੰ ਨਹੀਂ ਪਤਾ, ਇਹ ਤਾਂ ਇੱਕ ਨੇ ਸੀ ਤੋਂ ਅਸੀਂ ਵੀ ਦੇਖੀ, ਸਾਡੇ ਬਜ਼ੁਰਗਾਂ ਨੇ ਐਂ ਦੇਖੀ।
ਅੱਛਾ ਜੀ, ਵੀਰ ਹੋਣੀ ਕਹਿੰਦੇ, ਕੀ ਨਾਮ ਹੈ ਦੱਸਿਆ ਤੁਸੀਂ ਆਪਣਾ ਜੀ?
ਹਰਮਿੰਦਰ ਸਿੰਘ ਜੀ।
ਇਹ ਰਵਿੰਦਰ ਸਿੰਘ ਜੀ ਕਹਿੰਦੇ ਨੇ ਸ਼ੁਰੂ ਸ਼ੁਰੂ ਤੋਂ ਹੀ ਦੇਖਦੇ ਆ ਰਹੇ ਅਸੀਂ।
ਇਹ ਅਸੀਂ ਸਾਨੂੰ ਵੀ ਨਹੀਂ ਪਤਾ ਜਿਹਦੇ ਬਾਰੇ, ਇਹਦਾ ਸਾਡੇ ਬਜ਼ੁਰਗਾਂ ਨੂੰ ਨਹੀਂ ਪਤਾ। ਇਹਦਾ ਬਹੁਤ ਪੁਰਾਣਾ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ।
ਅੱਛਾ ਜੀ, ਸ਼ੁਰੂ ਤੋਂ ਤੁਸੀਂ ਇੱਕਣ ਦੇਖ ਰਹੇ ਹੋ ਇਸ ਨੂੰ।
ਅਸੀਂ ਐਵੇਂ ਦੇਖਦੇ ਹਾਂ ਜੀ।
ਅੱਛਾ ਜੀ, ਬਾਕੀ ਕਰੋ ਜੀ ਦਰਸ਼ਨ।
ਇਹ ਸਾਡੇ ਸੁਰਤ ਤੋਂ ਪਹਿਲਾਂ ਦੇ ਬਣੇ ਹੋਏ ਨੇ ਮੰਦਿਰ, ਅਸੀਂ ਤਾਂ ਆਪ ਨਹੀਂ ਦੇਖੇ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਜਿਵੇਂ ਹਰਵਿੰਦਰ ਸਿੰਘ ਜੀ ਉਹਨਾਂ ਨੇ ਦੱਸਿਆ, ਇਹ ਪ੍ਰਾਚੀਨ ਮੰਦਿਰ ਆ, ਕਾਫੀ ਪੁਰਾਣਾ। ਮਾੜੇ ਮੈਨੂੰ ਆਉਣ ਦੇ ਸਰ। ਹਾਂਜੀ ਹਾਂਜੀ, ਆਪਾਂ ਹੁਣ ਅੱਗੇ ਚੱਲਦੇ ਆਪਾਂ ਕਰੋ ਜੀ ਦਰਸ਼ਨ, ਕਾਫੀ ਵੱਡਾ ਪ੍ਰਾਚੀਨ ਮੰਦਿਰ ਹੈ ਜੋ ਕਿ ਉਹਦੇ ਬਾਪੂ ਜੀ ਅੱਗੇ ਹੋ ਜਾਓ ਸਾਈਡ। ਹਾਂਜੀ, ਪੌੜੀਆਂ ਚੜ੍ਹ ਉੱਪਰ ਕੀ ਬਣਿਆ ਹੋਇਆ ਜੀ ਇਸ ਜਗ੍ਹਾ ਤੇ?
ਇਹ ਮਾਤਾ ਦਾ ਜੀ ਮੰਦਿਰ।
ਇਸ ਜਗ੍ਹਾ ਤੇ ਮਾਤਾ ਦਾ ਮੰਦਿਰ ਹੈ। ਕਿਹੜੀ ਮਾਤਾ ਦਾ ਜੀ?
ਇਹ ਮਾਤਾ ਪੁਰਾਣੇ ਮੰਦਿਰ ਬਣੇ ਹੋਏ ਨੇ ਜੀ ਇਹ।
ਅੱਛਾ, ਮਾਤਾ ਦਾ, ਮਾਤਾ ਪਾਰਵਤੀ ਦਾ ਕਹਿ ਸਕਦੇ ਹੋ ਜੀ, ਮਾਤਾ ਦਾ ਜੀ। ਕਹਿੰਦੇ ਮਾਤਾ ਦਾ ਮੰਦਿਰ ਆ। ਇਹ ਦੇਖਦੇ ਆਪਾਂ ਇਸ ਜਗ੍ਹਾ ਤੇ ਉੱਪਰ ਜਾ ਕੇ ਮੱਥਾ ਟੇਕਦੇ ਨੇ।
ਹਾਂਜੀ, ਆਪਾਂ ਵੀ ਇਸ ਜਗ੍ਹਾ ਤੇ ਨਾ ਮਾਤਾ ਪਾਰਵਤੀ ਜੀ, ਆਹ ਦੇਖੋ ਜੀ, ਕਰੋ ਜੀ ਦਰਸ਼ਨ। ਗੰਗਾ ਮਾਤਾ ਜੋ ਕਿ ਸ਼ਿਵ ਜੀ ਦੇ ਜਟਾਂ ਵਿੱਚ, ਉਹ ਮਾਤਾ ਗੰਗਾ ਮਾਤਾ ਜੀ ਹੈ ਜੋ ਜਟਾਂ ਦੀ ਸੀ।
ਆਜੋ ਅੰਦਰ ਵੀ ਤੁਹਾਡੇ ਦਰਸ਼ਨ ਕਰਾਈਏ।
ਹਾਂਜੀ ਹਾਂਜੀ, ਚਲੋ ਜੀ ਫਿਰ ਹਾਂਜੀ।
ਅੰਦਰ ਬਾਬਾ ਜੀ ਦੇ ਦਰਸ਼ਨ ਕਰਾਈਏ ਤੁਹਾਨੂੰ, ਜਿਹੜੇ ਅੱਜ ਦੇ ਪ੍ਰੀ ਉਹ ਨੇ।
ਅੱਛਾ ਜੀ, ਹਾਂਜੀ, ਆ ਕਰੋ ਜੀ ਦਰਸ਼ਨ। ਗੰਗਾ ਮਾਤਾ ਜੀ ਇਹ ਜੋ ਕਿ ਸ਼ਿਵ ਜੀ ਮਾ ਭਗਵਾਨ ਦੇ ਜਟਾਂ ਵਿੱਚੋਂ ਨਿਕਲਦੀ ਆ, ਹਨਾ ਜੀ, ਉਹ ਗੰਗਾ ਮਾਤਾ। ਤੇ ਵੀਰ ਆਉਣੇ ਆਪਣੇ ਨਾਲ ਆਪਾਂ ਨੂੰ ਅੱਜ ਦਰਸ਼ਨ ਕਰਵਾ ਰਹੇ ਨੇ। ਮੈਨੂੰ ਹੁਣ ਤੱਕ ਪੌੜੀਆਂ ਦੇ ਖੜਦੇ।
ਤੁਹਾਨੂੰ ਬਾਬਾ ਜੀ ਦਰਸ਼ਨ ਕਰਾਉਂਦੇ ਆ ਜਿਹੜੇ ਅੱਜ ਦੇ ਵਿਰਾਜਮਾਨ ਨੇ।
ਹਾਂਜੀ ਹਾਂਜੀ, ਚਲੋ ਜੀ ਆਜੋ। ਅੱਛਾ ਜੀ, ਇਹ ਵੀਰ ਹੋਣੀ ਆਪਾਂ ਨੂੰ ਜਾਣਕਾਰੀ ਦੇ ਰਹੇ ਨੇ, ਪਿੰਡ ਦੰਦਰਾਲਾ ਤੋਂ ਨੇ, ਦੰਦਰਾਲਾ ਖਰੋਡਾ ਪਹੁੰਚੇ ਹੋਏ ਅਸੀਂ। ਵੀਰ ਹੋਣੀ ਕਹਿੰਦੇ ਨੇ।
ਇੰਦਰਗਿਰ ਜੀ ਦੇ ਦਰਸ਼ਨ ਕਰਾਉਂਦੇ ਆ।
ਹਾਂਜੀ, ਕਿੱਧਰ ਨੂੰ ਚੱਲੀ ਜੀ ਆਪਾਂ ਹੁਣ?
ਆਜੋ ਆਜੋ
ਅੱਛਾ ਜੀ, ਹਾਂਜੀ, ਦੇਖੋ ਜੀ ਕਾਫੀ ਵੱਡਾ ਮੰਦਿਰ ਆ, ਤੁਸੀਂ ਵੇਖ ਰਹੇ ਹੋ ਇਸ ਸਮੇਂ, ਆਪਣੇ ਨਾਲ ਜੁੜੇ ਰਹੋ।
ਆਜੋ ਆਇਆ ਪ੍ਰਧਾਨ ਜੀ।
ਹਾਂ ਜੀ, ਕੁਲਵਿੰਦਰ ਸਿੰਘ ਖਰੋਡਾਂ ਦਾ ਪਿੰਡ ਹੈ ਜੀ ਇਹ।
ਕੁਲਵਿੰਦਰ ਸਿੰਘ ਜੀ। ਹਾਂਜੀ ਹਾਂਜੀ।
ਇਹ ਮੰਦਿਰ ਕਾਫੀ ਕਿੰਨਾ ਕੁ ਚਿਰ ਦਾ ਪੁਰਾਣਾ ਹੈ ਤੁਸੀਂ? ਅੱਛਾ, ਤੁਹਾਡੀ ਸੋਝੀ ਤੋਂ ਪਹਿਲਾਂ ਦੇ ਪੂਰਜ?
ਹਾਂ, ਇਹਦੇ ਇਤਿਹਾਸ ਬਹੁਤ ਪਹਿਲਾਂ ਦਾ ਜੀ, ਸਾਡੇ ਦਾਦੇ ਪੜਦਾਦਿਆਂ ਨੂੰ ਵੀ ਨਹੀਂ ਪਤਾ ਇਹਦੇ ਬਾਰੇ ਤਾਂ।
ਅੱਛਾ ਜੀ, ਵੀ ਦੋ ਸੌ ਤਿੰਨ ਸੌ ਸਾਲ ਪੁਰਾਣਾ।
ਹਾਂਜੀ ਹਾਂਜੀ। ਹਾਂ, ਪੁਰਾਣਾ ਹੈ।
ਠੀਕ ਆ ਜੀ।
ਇਹ ਤਾਂ ਹਜ਼ਾਰਾਂ ਸਾਲ ਪੁਰਾਣਾ ਵੀਰੇ,
ਅੱਛਾ ਜੀ, ਇਹ ਆਪਣੇ ਬੱਚੇ ਨੇ ਤੁਹਾਡੇ ਜੀ?
ਨਹੀਂ, ਇਹ ਛੋਟੇ ਬ੍ਰਦਰ ਦੀ ਬੇਟਾ ਬੇਟੀ ਨਹੀਂ।
ਦੋ ਸਾਲ ਦਾ ਪੱਕੇ, ਦੋ ਸਾਲ ਮੰਨ ਕੇ ਚੱਲ।
ਅੱਛਾ ਜੀ, ਠੀਕ ਆ ਜੀ।
ਆਪਣਾ ਬਾਹਰ ਆ ਜੀ।
ਤੁਸੀਂ ਬਾਹਰੋਂ? ਹਾਂਜੀ, ਠੀਕ ਆ ਜੀ।
ਨਹੀਂ, ਬੇਟਾ ਬਾਹਰ ਨਹੀਂ,
ਕਿਹੜੀ ਕੰਟਰੀ?
ਇਹਨਾਂ ਦੇ ਬੱਚੇ ਬਾਹਰ ਨੇ ਜੀ ਇਹਨਾਂ ਦੇ।
ਕੈਨੇਡਾ ਹੀ, ਟੋਰਾਂਟੋ ਹੀ ਨਹੀਂ, ਟੋਰਾਂਟੋ ਹੀ ਨਹੀਂ।
ਹਾਂਜੀ, ਅੱਛਾ ਜੀ, ਉਹਨਾਂ ਨੂੰ ਜ਼ਰੂਰ ਦੱਸਿਓ ਵੀ ਆਪਣੇ ਵੀਰ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਵਾਲੇ ਵੀਡੀਓ ਕਰਕੇ ਗਏ ਨੇ।
ਆਹ ਹੁਣੇ ਫੋਨ ਚੱਲਦਾ ਸੀਗਾ ਜੀ।
ਹਾਂਜੀ ਹਾਂ, ਹਾਂਜੀ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਤੇ ਕਹੇ ਵੀਡੀਓ ਆਪਣੀ ਬਣ ਰਹੀ ਆ। ਬਾਈਆਂ ਨੇ ਮੰਦਿਰ ਤੇ ਵੀਡੀਓ ਬਣਾਈ ਆ, ਧਾਰਮਿਕ ਵੀਡੀਓ ਬਣਾਉਂਦੇ ਆ, ਜ਼ਿਆਦਾਤਰ ਖੇਡਾਂ ਪਰ ਬਣਾਉਂਦੇ ਆ।
ਆਪਣਾ ਪੰਜਾਬ ਸੱਤ ਸੌ।
ਚੁਰਾਨਵੇਂ ਜੀ, ਮੰਦਿਰਾਂ ਪਰ ਸਾਰੇ ਇਤਿਹਾਸ ਤੇ।
ਸੱਤ ਸੌ ਚੁਰਾਨਵੇਂ।
ਹਾਂਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਦੰਦਰਾਲਾ ਖਰੌੜੇ ਜੀ।
ਅੱਛਾ ਜੀ, ਦਲ ਖਰੋੜ, ਖਰੋਡਾਂ ਦੇ ਨਾਮ ਤੇ ਜਾਣਿਆ ਜਾਂਦਾ ਬਹੁਤ ਹੈ ਨਾ ਇਲਾਕੇ ਦੇ ਵਿੱਚ।
ਹਾਂਜੀ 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 ਹਾਂ ਹਾਂਜੀ ਖਰੌੜ, ਹਾਂਜੀ ਹਾਂ।
ਇਹ ਮੰਦਿਰ ਵੀ ਕਹਿੰਦੇ ਇਲਾਕੇ ਦੇ ਵਿੱਚ ਮੰਨਿਆ ਜਾਂਦਾ ਹੈ ਨਾ, ਕਹਿੰਦੇ ਮੰਨਤ ਬਹੁਤ ਆ ਇਸ ਜਗ੍ਹਾ ਦਾ।
ਪ੍ਰਾਚੀਨ ਮੰਦਰ ਆ ਜੀ, ਮੰਨਤ ਬਹੁਤ ਆ ਜੀ, ਪੁਰਾਣਾ ਮੰਦਰ। ਹਾਂ ਜੀ, ਬਹੁਤ ਮਨ ਪੁਰਾਣਾ ਮੰਦਰ ਆ ਜੀ ਬਹੁਤ।
ਅੱਛਾ ਜੀ,
ਇੱਕ ਇਹਦੇ ਨਾਲ ਦਾ ਮੰਦਰ ਆਪਣੇ ਪਾਕਿਸਤਾਨ 'ਚ ਆ ਜੀ, ਜਾਂ ਇੱਕ ਇਹ ਆ ਮੰਦਰ।
ਅੱਛਾ ਜੀ।
ਹਾਂ, ਇੰਨਾ ਬਹੁਤ ਪ੍ਰਚਲਿਤ ਮੰਦਰ ਆ ਜੀ, ਮਤਲਬ ਪ੍ਰਾਚੀਨ ਮੰਦਰ ਆ ਜੀ, ਬਹੁਤ ਵਧੀਆ ਮੰਦਰ ਆ ਇਹ। ਇੱਥੇ ਸੁੱਖ ਵਾਰ ਆਉਂਦੀਆਂ ਨੇ ਜੀ ਲੋਕਾਂ ਦੀਆਂ, ਜਿੰਨੇ ਵੀ ਲੋਕ ਸੁੱਖ ਸੁੱਖ ਦਾ ਅਗਲਾ ਕੋਈ ਗੁੜ ਦੀ ਉਰੇ ਭੇਲੀ ਚੜ੍ਹਦੀ ਹੈ ਜੀ, ਮੱਥਾ ਟੇਕਦਾ ਗੁੜ ਨਾਲ ਜੀ, ਬੇਰਾਂ ਨਾਲ ਮੱਥਾ ਟੇਕਦਾ। ਹਾਂਜੀ ਹਾਂ, ਮਤਲਬ ਵਧੀਆ। ਉਹ ਦੂਰ ਦੂਰ ਤੋਂ ਲੋਕ ਆਉਂਦੇ ਨੇ ਜੀ ਉਰੇ, ਬਹੁਤ ਦੂਰੋਂ ਦੂਰੋਂ ਲੋਕ ਪਿੰਡਾਂ 'ਚੋਂ ਆਉਂਦੇ ਨੇ ਜੀ।
ਹੂੰ ਹੂੰ ਜਿਹੜਾ ਬੰਦਾ ਸਰਦਾ ਭਾਵਨਾ ਨਾਲ ਆਉਂਦਾ, ਜਿਹੜੀ ਆਹ ਦਿੱਤੂਪੁਰ ਦੇ ਅੱਗੇ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਠੀਕ ਆ ਜੀ। ਫਿਰ ਕਿੰਨੇ ਚਿਰ ਤੋਂ ਆਉਂਦੇ ਤੁਸੀਂ ਇਸ ਜਗ੍ਹਾ ਤੇ?
ਇੰਟਰਵਿਊ ਜੋਗਾ ਇਹ ਹੈ ਨਹੀਂ ਵਿਚਾਰਾ, ਕੋਮਾ 'ਚ ਆ।
ਅੱਛਾ ਜੀ, ਲੰਗਰਾਂ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ ਅੱਗੇ ਹੈ ਜੀ? ਅੱਛਾ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ ਜਿਹੜੀ ਸੇਵਾ ਨਹੀਂ।
ਸੇਵਾ ਕਰਦੇ ਹੁੰਦੇ ਨੇ ਜੀ, ਜਿਹੜੇ ਵੀ ਬਾਬਾ ਜੀ ਬਹਿੰਦੇ ਨੇ ਗੱਦੀ ਤੇ ਹੁੰਦੇ ਨੇ ਜੀ ਮੌਜੂਦ, ਉਹ ਫਿਰ ਧੂਣੇ ਤੇ ਬਹਿ ਕੇ ਸੇਵਾ ਆਪਣੀ ਉਹ ਕਰਦੇ ਨੇ ਜੀ, ਭਗਤੀ ਕਰਦੇ ਨੇ ਜੀ ਬਹੁਤ।
ਅੱਛਾ ਜੀ, ਦੇਖੋ ਜੀ, ਕਾਫੀ ਵੱਡਾ ਮੰਦਿਰ ਆ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਨਾ ਵੀਡੀਓ ਵਿੱਚ ਕਾਫੀ ਵੱਡਾ ਮੰਦਿਰ।
ਹਾਂ ਹਾਂ ਜੀ ਹਾਂ, ਬਹੁਤ ਵੱਡਾ ਮੰਦਿਰ ਆ ਜੀ।
ਆਪਾਂ ਸਟਾਰਟ ਕਰਿਆ, ਬਾਹਰੋਂ ਗੇਟ ਤੋਂ ਸਟਾਰਟ ਹੋ ਜਾਂਦਾ ਇਹ। ਇੱਥੇ ਨਾ ਜਿਹੜੀ ਵੀਹ ਏਕੜ ਜ਼ਮੀਨ ਵੀ ਜ਼ਮੀਨ ਆ, ਜਾਣੀ ਕਿ ਇਸ ਦੇ ਨਾਮ, ਮੰਦਿਰ ਦੇ ਨਾਮ ਆ ਵੀਹ ਕਿੱਲੇ, ਜਾਣੀ ਕਿ ਹਾਂ ਵੀਹ ਕਿੱਲੇ ਜ਼ਮੀਨ ਆ।
ਵੀਹ ਏਕੜ ਜ਼ਮੀਨ ਆ ਜੀ ਮੰਦਿਰ ਦੇ ਨਾਮ ਜੀ। ਵੀਹ ਕਿੱਲੇ, ਹਾਂ ਜੀ, ਵੀਹ ਕਿੱਲੇ ਜ਼ਮੀਨ। ਹਾਂਜੀ ਹਾਂਜੀ
ਦੇਖੋ ਕਾਫੀ ਫਿਰ ਤਾਂ ਆਮਦਨ ਵੀ ਹੈ, ਤਾਂ ਹੀ ਉਹ ਡੇਰੇ ਚੱਲਦੇ ਨੇ, ਤਾਂ ਹੀ ਮੰਦਿਰ ਚੱਲਦੇ ਨੇ।
ਹਾਂਜੀ ਹਾਂ, ਮੰਦਿਰ ਚੱਲਦੇ ਨੇ ਜੀ।
ਹਾਂਜੀ ਹਾਂ, ਦੇਖੋ ਪਰ ਸਜਾਵਟ ਵੀ ਕਿੰਨੀ ਸੋਹਣੀ ਕੀਤੀ ਗਈ ਹੈ ਇਸੇ ਕਰਕੇ ਹੈ।
ਦੇਖੋ ਸਜਾਵਟ ਜੀ ਕਿ। ਹਾਂ ਜੀ ਹਾਂ ਜੀ ਹਾਂ।
ਪੁਰਾਤਨ ਮੰਦਿਰ ਹੈ ਜਿਵੇਂ ਕਿ।
ਬਾਬ ਉਹ ਫੋਟੋ ਬਾਬਾ ਜੀ ਸਾਹਮਣੇ ਜੀ, ਉਹ ਦਿਖਾ ਦਿਓ।
ਅੱਛਾ ਜੀ,
ਹਾਂ ਜੀ, ਉਹ ਮਾਤਾ ਦੀ ਆ ਗਈ।
ਹਾਂ ਕਰੋ ਜੀ ਸ਼ਿਵ ਭੋਲੇ ਮਹਾਰਾਜ ਜੀ ਕੇ ਦਰਸ਼ਨ, ਜਿਨ੍ਹਾਂ ਦੀ ਸ਼ਿਵਰਾਤਰੀ ਮਨਾਈ ਜਾ ਰਹੀ ਹੈ ਅੱਜ, ਜਿਨ੍ਹਾਂ ਕਰਕੇ ਅੱਜ ਸ਼ਿਵਰਾਤਰੀ ਮਨਾਈ ਜਾ ਰਹੀ ਹੈ।
ਹਾਂਜੀ
ਜੈ ਸ੍ਰੀ ਰਾਮ, ਜੈ ਹਨੂਮਾਨ, ਜੈ ਬਜਰੰਗ ਬਜਰੰਗੇ, ਜੈ ਹਨੂਮਾਨ, ਜੈ ਸ੍ਰੀ ਕ੍ਰਿਸ਼ਨ, ਜੈ ਸ੍ਰੀ ਗਣੇਸ਼।
ਹਾਂਜੀ
ਹਾਂਜੀ, ਇਹ ਧੂਣੇ ਮਹਾਰਾਜਾ।
ਹਾਂਜੀ, ਧੂਣਾ ਮਹਾਰਾਜ ਜੀ।
ਹਾਂਜੀ ਹਾਂ, ਧੂਣਾ ਪਵਿੱਤਰ ਮੰਨਿਆ ਜਾਂਦਾ ਹੈ, ਚੌਵੀ ਘੰਟੇ
ਆ ਜਾ ਅੰਦਰ ਵੀ ਦਿਖਾ ਦੇ ਵੀਰੇ ਮਾੜਾ ਜਿਹਾ
ਹਾਂ ਹਾਂਜੀ ਹਾਂਜੀ ਹਾਂਜੀ।
ਜੋ ਕਿ ਚੱਲਦਾ ਰਹਿੰਦਾ ਹੈ। ਹਾਂਜੀ ਹਾਂ ਬਾ
ਦੱਸੋ ਜੀ ਕਿੱਧਰ?
ਅੰਦਰ ਉਹ ਅਗਲੇ ਆਹ ਮਾਤਾ ਵਾਲੇ ਅੰਦਰ ਵੀ ਦਿਖਾ ਦਈਏ।
ਉਧਰ ਤਾਂ ਜਾਏ ਹੋਣੇ, ਵੱਡੇ ਮੰਦਰ ਤੇ ਜਾਏ ਜੀ।
ਹਾਂ ਇੱਧਰ ਨੂੰ ਚੱਲਦੇ ਆਪਾਂ ਵੀਰ ਜੀ, ਇੱਧਰ ਨੂੰ। ਹਾਂ
ਅੰਦਰ
ਐ ਨੂੰ ਆ ਜਾਓ।
ਬੂਟ ਕੱਢ ਦੋ ਬੂਟ।
ਅੰਦਰ ਵੀਰੇ ਮੰਦਰ ਚ ਆਹ ਮੰਦਰ ਚ ਵੀ ਦਿਖਾ ਦਈਏ। ਐਂ ਘੁੰਮਿਆ ਮੈਂ, ਤੂੰ ਖੜ ਜਾ ਇੱਥੇ ਜਾਂ ਤੂੰ ਬੂਟ ਕੱਢ ਲੈ ਜਾ।
ਹਾਂਜੀ ਹਾਂ, ਦਿਖਾਉਂਦੇ ਆਪਾਂ, ਇੱਧਰ ਨੂੰ ਨਾ ਚੱਲੀਏ ਪਰ ਆਪਾਂ। ਹਾਂ ਖੜ੍ਹ ਜਾਓ।
ਆ ਜਾ ਇੱਧਰ ਨੂੰ ਆ ਜਾ।
ਹਾਂਜੀ, ਪਰ ਇੱਧਰ ਨੂੰ ਦਿਖਾ ਦਈਏ ਆਪਾਂ, ਇੱਧਰ ਨੂੰ ਨਾ ਐਂਟਰੀ ਹੋਊਗੀ,
ਹਾਂ ਜੀ
ਐ ਇੱਧਰ ਨੂੰ।
ਇੱਧਰ ਨੂੰ ਲੱਗਦੀ ਮੈਨੂੰ ਤਾਂ ਐਂਟਰੀ ਇੱਧਰ ਨੂੰ ਹੋਊਗੀ ਜੀ।
ਹਾਂ ਜੀ ਹਾਂ, ਆਏ ਹੋ ਜੀ।
ਹਾਂ ਆਹ ਦੇਖੋ ਜੀ, ਇੱਧਰੋਂ ਵੀ ਰਸਤਾ ਹੁੰਦਾ ਨਾ ਬਾਹਰੋਂ।
ਹਾਂ ਜੀ ਹਾਂ, ਇੱਧਰ ਵੀ
ਤੇ
ਇਹ ਪੁਰਾਣੇ
ਧੂਣਾ।
ਆਹ ਦੇਖੋ ਜੀ ਮੰਦਿਰ ਆ, ਪੁਰਾਣੇ ਧੂਣੇ ਨੇ ਇਹ ਦਰਸ਼ਕ ਵੀਰੋ।
ਹਾਂ ਜੀ ਹਾਂ, ਉੱਦਾਂ ਹੀ ਚੱਲ ਰਹੇ ਨੇ ਜੀ ਪੁਰਾਣੇ।
ਹਾਂਜੀ ਹਾਂ, ਦੇਖੋ ਦਰਸ਼ਨ ਕਰੋ।
ਹਾਂਜੀ ਹਾਂ।
ਇਹ ਚੀਜ਼ਾਂ ਨੇ ਜਿਹੜੀਆਂ ਤਾਰਦੀਆਂ ਨੇ ਇਨਸਾਨ ਨੂੰ, ਜੁੜੋਗੇ।
ਇਹ ਬਾਬਾ ਜੀ ਦੀ ਫੋਟੋ ਹੈ ਜਿਹੜੇ ਉਰੇ ਸੇਵਾ ਕਰਦੇ ਨੇ ਇਸ ਤੋਂ ਪਹਿਲਾਂ, ਜਿਹੜੇ ਹੁਣ ਬਾਬਾ ਜੀ, ਇਹਨਾਂ ਦਾ ਨਾਮ ਸੀ
ਅੱਛਾ ਜੀ, ਕੀ ਨਾਮ ਹੈ ਇਹਨਾਂ ਦਾ ਜੀ?
ਸੇਵਾ ਕਰ ਸੇਵਾ ਕਰਨੀ ਇਹਨਾਂ ਨਾਲ ਹੋਰ ਕੀ ਇਹਨਾਂ ਦਾ।
ਬਾਬਾ ਜੀ ਕੀ
ਇਹਦਾ ਆਪਣਾ ਜਦ ਬਚਪਨ ਆਪਣਾ ਤਾਂ ਬੱਚੇ ਨਹੀਂ ਜ਼ਿਆਦਾ ਜੰਮੇ ਨੇ।
ਹਾਂਜੀ ਲਿਖਾ ਬਾਬਾ।
ਮਹੰਤ ਦਰਸ਼ਨ ਗਿਰ ਜੀ,
ਹਾਂ, ਦਰਸ਼ਨ ਗਿਰੀ ਜੀ।
ਦਰਸ਼ਨ ਗਿਰੀ ਜੀ, ਬਾਬਾ ਦਰਸ਼ਨ ਗਿਰੀ ਜੀ।
ਹਾਂਜੀ ਹਾਂ, ਮਹੰਤ ਦਰਸ਼ਨ ਗਿਰੀ ਜੀ ਨੇ ਇਹ ਇਹ ਵੀਰ ਜੀ ਉਹਨਾਂ ਨੇ ਦੱਸਿਆ ਆਪਾਂ ਨੂੰ।
ਹਾਂਜੀ, ਜਿਹੜੇ ਇਹਨਾਂ ਨੇ ਸੇਵਾ ਕੀਤੀ ਹੈ ਜੀ।
ਦੇਖੋ ਇਹਨਾਂ ਨੇ ਸੇਵਾ ਕੀਤੀ ਹੈ ਪਹਿਲਾਂ,
ਇਹ ਸਾਡੇ ਬਜ਼ੁਰਗਾਂ ਵੇਲੇ ਦੇ ਨੇ।
ਹਾਂਜੀ
ਜੋ ਕਿ ਪਹਿਲਾਂ ਗੱਦੀ ਨਸੀਬ ਸੀਗੇ ਹੈ ਨਾ ਜੀ ਇਹ।
ਹਾਂ ਜੀ ਹਾਂ ਜੀ ਹਾਂ।
ਹਾਂਜੀ ਹਾਂ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਇਹ ਵੀਰ ਆਪਣੇ ਨਾਲ ਜੁੜੇ ਹੋਏ ਨੇ ਅੱਜ, ਆਪਾਂ ਨੂੰ ਦੱਸ ਰਹੇ ਨੇ, ਜਾਣਕਾਰੀ ਦੇ ਰਹੇ ਨੇ ਆਪਣੇ ਚੈਨਲ ਦੇ ਜ਼ਰੀਏ।
ਆ ਦੇਖੋ ਇਹ ਫੋਟੋ ਬਾਬਾ ਸ਼ਿਵ ਜੀ ਭੋਲਾਨਾਥ ਜੀ ਦੀ ਫੋਟੋ।
ਹਾਂ, ਇਹਨਾਂ ਦੀ ਮਹਿਮਾ ਅੰਬਰ ਅਪਾਰ ਆ ਹੈ ਜੀ।
ਹਾਂ ਜੀ, ਬਿਲਕੁਲ ਜੀ ਬਿਲਕੁਲ।
ਮੈਂ ਨਾ ਇਹ ਮੰਦਿਰ ਦੇਖਣ ਵਾਲਾ ਤੁਹਾਡਾ ਹੈ ਜੀ।
ਹਾਂਜੀ, ਬਸ ਦੇਖਣ ਯੋਗ ਆ ਜੀ, ਬਹੁਤ ਦੂਰੋਂ ਸੰਗਤਾਂ ਆ ਰਹੀਆਂ ਨੇ ਜੀ।
ਦੇਖੋ ਆਪਣੇ ਦਰਸ਼ਕਾਂ ਨੂੰ ਕਹਿ ਰਹੇ ਹਾਂ, ਜੇ ਕਿਸੇ ਨੇ ਹਾਂ ਦਿਲ ਲੱਗਦਾ ਕਿ ਨਾ ਮਨ ਕਰਦਾ ਇੱਥੇ ਹੋ ਰਹਿ ਜਾਈਏ ਬਸ ਨਾ, ਕਿਤੇ ਨਾ ਜਾਈਏ ਹੈ।
ਹਾਂ ਜੀ ਹਾਂ, ਬਹੁਤ ਪੁਰਾਣਾ ਮੰਦਿਰ ਹੈ ਜੀ ਮੰਦਿਰ।
ਹਾਂ, ਕਿਆ ਗੱਲਬਾਤ ਆ, ਡੈਕੋਰੇਸ਼ਨ ਵੀ ਬਹੁਤ ਸੋਹਣੀ ਕੀਤੀ ਗਈ ਹੈ ਨਾ।
ਇੱਧਰ ਆ ਜਾਓ, ਇੱਧਰ ਮਾਤਾ ਦਾ ਮੰਦਰ ਆ।
ਹਾਂ ਜੀ ਹਾਂ,
ਹਾਂ, ਜੈ ਮਾਤਾ।
ਇੱਧਰ ਜੋਤਾਂ ਮੱਤਦੇ ਜਾਂਦੇ ਨੇ ਜੀ।
ਔਰ ਇਹ ਜੋਤ ਸਦਾ ਜਲਦੀ ਰਹਿੰਦੀ ਉਰੇ ਮਾਤਾ ਦੇ ਨਾਲ।
ਹਾਂਜੀ ਹੂੰ ਇੱਥੇ ਨਾ ਹਰ ਇੱਕ ਬੰਦੇ ਦੀ ਪਰਮਿਸ਼ਨ ਨਹੀਂ ਹੈਗੀ ਵੀ ਇੱਥੇ ਬੰਦਾ ਪਹੁੰਚ ਜੂਗਾ ਕੋਈ ਮਾਤਾ ਦੇ ਕੋਲ। ਹਾਂ ਜੀ, ਆਹ ਆਪਾਂ ਦੂਰੋਂ ਹੀ ਦਿਖਾ ਰਹੇ ਹਾਂ, ਨੇੜੇ ਕਰਕੇ ਜ਼ੂਮ ਕਰਕੇ।
ਹਾਂ ਜੀ, ਠੀਕ ਠੀਕ, ਚਲੋ ਜੀ ਦਰਸ਼ਨ।
ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਇਹ ਕਾਲੀ ਮਾਤਾ ਹੈ, ਮਾਤਾ ਜਗਦੰਬੇ, ਦੁਰਗਾ, ਕਾਲੀ, ਚੰਡੀ, ਇਹੀ ਹੋਆ ਸਾਰਾ ਕੁਛ।
ਹਾਂਜੀ ਹਾਂਜੀ ਹਾਂ ਜੀ ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਚੱਲ ਰਹੀ ਹੈ ਜੋਤ ਮਾਤਾ ਦੀ।
ਜੋਤ, ਹਾਂ ਜੀ ਹਾਂ ਜੀ, ਜੀ।
ਮਾਤਾ ਜਵਾਲਾ ਚਿੰਤਪੁਰਨੀ ਹੈ ਤੇ ਆ
ਹਾਂਜੀ ਹਾਂਜੀ। ਆਪਣੇ ਬਾਬਾ ਉਹ ਹਨੂਮਾਨ ਜੀ,
ਸ੍ਰੀ ਹਨੂਮਾਨ ਜੀ, ਬਜਰੰਗਬਲੀ, ਕਈ ਰੂਪ ਨੇ।
ਬਜਰੰਗ ਬਲੀ ਜੀ। ਹਾਂਜੀ ਹਾਂਜੀ।
ਹਾਂਜੀ ਮਾਤਾ ਦੇ। ਤੇ ਆਪਾਂ ਨਜ਼ਦੀਕ ਹੋ ਕੇ ਥੋੜਾ ਜਿਹਾ ਖੜ ਕੇ ਦਿਖਾਉਂਦੇ ਹਾਂ।
ਹਾਂ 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 ਜੀ, ਕੋਈ ਚੱਕਰ
ਹਾਂਜੀ ਹਾਂ, ਕਰੋ ਜੀ ਭਾਗਾਂ ਵਾਲੇ ਦਰਸ਼ਨ ਮਾਤਾ ਦੇ। ਤੁਸੀਂ ਭਾਗਾਂ ਵਾਲੇ ਹੋ ਜਿਹੜੇ ਆਪਣੇ ਨਾਲ ਵੀਡੀਓ 'ਚ ਜੁੜ ਰਹੇ ਹੋ, ਦਰਸ਼ਨ ਕਰ ਰਹੇ ਹੋ ਇਸ ਜਗ੍ਹਾ ਤੇ, ਹੈ ਨਾ?
ਹਾਂ ਜੀ। ਹਾਂਜੀ ਹਾਂਜੀ, ਬਹੁਤ ਸ਼ਕਤੀ ਵਾਲੀ ਜਗ੍ਹਾ ਹੈ ਜੀ ਉਰੇ।
ਹਾਂ ਹਾਂਜੀ ਹਾਂ
ਜਿਹੜੀ ਵੀ ਅਗਲਾ ਮੰਨਤ ਮੰਨਦਾ, ਉਹ ਪੂਰੀ ਹੁੰਦੀ ਹੈ ਹਰੇਕ ਬੰਦੇ ਦੀ।
ਹਾਂਜੀ। ਇਸ ਜਗ੍ਹਾ ਤੇ ਨਾ ਦੇਖੋ, ਜਿਹੜਾ ਵੀ ਬੰਦਾ ਮੰਨਤ ਮੰਗ ਕੇ ਆਉਂਦਾ, ਸੋਚ ਕੇ ਆਉਂਦਾ ਏ, ਉਹ ਮੰਨਤ ਸੱਚੇ ਦਿਲ ਤੋਂ ਕਰਕੇ ਆਉਂਦਾ ਨਾ, ਪੂਰੀਆਂ ਹੁੰਦੀਆਂ ਨਾ ਮੰਨਤਾਂ ਉਸਦੀਆਂ।
ਸੱਚੇ ਦਿਲੋਂ।
ਤੇ ਦੇਖੋ ਜੀ ਕਿੰਨਾ ਸੋਹਣਾ ਸਾਰੇ ਦੇਵੀ ਦੇਵਤਿਆਂ ਦਾ ਆ ਸਾਰੇ ਇਕੱਠੇ ਹੋਏ ਨੇ ਨਾ, ਜਿਵੇਂ ਕਿ ਸ਼ਿਵਜੀ ਭੋਲੇਨਾਥ ਦਾ ਪਰਿਵਾਰ ਹੋ ਗਿਆ।
ਹਾਂਜੀ
ਹੂੰ ਆਹ ਦੇਖੋ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਸ੍ਰੀ ਗਣੇਸ਼ ਮਹਾਰਾਜ ਜੀ ਕੀ ਹੋਏ ਨਾ, ਕ੍ਰਿਤਕੇ ਜੀ ਹੋ ਗਏ, ਤੇ ਸਾਰਾ ਹੀ ਪਰਿਵਾਰ ਤੁਸੀਂ ਵੇਖ ਸਕਦੇ ਹੋ।
ਹਾਂ ਹਾਂਜੀ ਹਾਂਜੀ
ਇੱਕ, ਇੱਕ ਤਰਫ ਹੈ ਨਾ ਆਸਣ ਲੱਗਿਆ ਹੋਇਆ ਹੈ ਨਾ ਜੀ, ਸ੍ਰੀ ਭੋਲੇ ਮਹਾਰਾਜ ਮਾਤਾ ਪਾਰਵਤੀ ਜੀ ਦਾ ਝੂਲਾ, ਪ੍ਰਸਾਦ ਤਿਆਰ ਹੁੰਦਾ ਏ।
ਹਾਂਜੀ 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 ਹਾਂਜੀ। ਭੋਜਨ ਤਿਆਰ ਹਾਂ ਜੀ।
ਇਹ ਪਿੱਤਲ ਦੇ ਬਰਤਨ ਨੇ ਅੱਜ ਉਵੇਂ ਦੇ ਉਵੇਂ ਸਾਂਭ ਕੇ ਰੱਖੇ ਹੋਏ ਨੇ। ਦਿਖਾ ਦੋਗੇ ਮਾੜਾ ਜਿਹਾ ਘੁਮਾ ਕੇ ਵੀ ਚੀਜ਼?
ਹਾਂ ਜੀ, ਇਹ ਵੀ। ਹਾਂ ਜੀ ਹਾਂ, ਇਹ ਬਹੁਤ ਪੁਰਾਣੇ ਨੇ ਜੀ, ਆਹ ਦੇਖੋ।
ਆਹ ਦੇਖੋ ਜੀ, ਇਹ ਅੱਜ ਦਾ ਹੀ ਨਹੀਂਗਾ ਵੀ ਸੌ ਸਾਲ ਤੋਂ ਉੱਪਰ ਦੱਸੇ ਜਾਂਦੇ
ਇਹਦਾ ਬਹੁਤ ਪੁਰਾਣੇ
ਹਾਂ ਜੀ, ਸੌ ਸਾਲ ਤੋਂ ਉੱਤਲੇ ਪੁਰਾਣੇ ਨੇ ਜੀ ਇਹ ਬਰਤਨ।
ਨੇ।
ਇਹ ਆਪਣੇ ਘਰਾਂ ਚੋਂ ਤਾਂ ਕੱਢਤੇ ਆਪਾਂ ਨੇ, ਪਰ ਇਹ ਹੁਣ ਪ੍ਰਾਚੀਨ ਮਾਂ ਡੇਰਿਆਂ ਦੇ ਵਿੱਚ ਹੀ
ਇਹ ਤਾਂ ਪ- ਇੱਥੇ ਸਾਂਭੇ ਪਏ ਨੇ ਜੀ ਇਹ।
ਮੰਦਰਾਂ 'ਚ ਰਹਿ ਗਏ ਜੀ ਇਹ।
ਰਹਿ ਗਈ, ਕਿਉਂਕਿ ਆਪਾਂ ਸਟੀਲ ਦੇ ਪਿੱਛੇ ਜਾਂ ਸਿਲਵਰ ਦੇ ਪਿੱਛੇ ਭੱਜ ਲਏ।
ਹਾਂ ਜੀ।
ਉਹ ਕੁੱਕਰ
ਹਾਂ ਜੀ।
ਹੂੰ ਤਾਂ ਹੀ ਆਪਾਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ।
ਵੀ ਸਿਲਵਰ ਦੇ ਨੇ। ਹਾਂ, ਯੂਰਿਕ ਐਸਿਡ ਵਗੈਰਾ ਉਹ ਜਿਹੜੇ ਵੱਧਦੇ ਨੇ, ਤੇ ਕਈ ਬੰਦੇ
ਹਾਂ ਜੀ, ਬਿਲਕੁਲ ਜੀ।
ਹੂੰ
ਸਿਆਣੇ ਹੁਣ ਫੇਰ ਪਿੱਤਲ ਦੇ ਜੱਗ ਹਨਾ ਘਰੇ ਲਿਆ ਕੇ ਰੱਖਣ ਲੱਗ ਗਏ।
ਹਾਂ, ਇਹ ਸਾਂਭ ਕੇ ਰੱਖ, ਨਾਲੇ ਹੀ ਸਾਡੀ ਉਹ ਆ ਪੁਰਾਣੀ ਸੱਭਿਅਤਾ ਸਾਹਮਣੇ ਨੂੰ ਸਾਂਭ ਕੇ ਰੱਖਣੀ ਚਾਹੀਦੀਆਂ ਨੇ ਵੀਰੇ ਚੀਜ਼ਾਂ,
ਬਿਲਕੁਲ ਬਿਲਕੁਲ।
ਬਿਲਕੁਲ ਜੀ, ਬਿਲਕੁਲ ਜੀ।
ਇਹ ਸਾਡੀਆਂ ਨਿਸ਼ਾਨੀਆਂ ਨੇ ਪੂਰਵਜਾਂ ਦੀਆਂ।
ਇਹਦੇ ਸਾਂਭੀਆਂ ਪਈਆਂ ਨੇ ਜੀ।
ਇਹ ਮੰਦਰਾਂ 'ਚ ਰਹਿ ਗਈਆਂ ਜੀ ਯਾਰ, ਘਰ ਘਰਾਂ 'ਚ ਤਾਂ ਲੋਕਾਂ ਨੇ ਕੱਢ।
ਹਾਂ ਹਾਂਜੀ ਹਾਂਜੀ। ਆ ਜਾਓ ਵੀਰੇ ਬਲਕਾਰ ਸਿੰਘ ਜੀ, ਪਰ ਅੰਦਰ ਚੱਲੀਏ, ਪਰ ਕਰਾਓ ਦਰਸ਼ਨ ਮੇਲੇ ਦੇ ਸਾਨੂੰ।
ਚਲੋ ਜੀ, ਚਲੋ। ਚਲੋ ਜੀ ਵੀਰ ਜੀ, ਚਲੋ ਚਲੋ। ਹਾਂਜੀ ਹਾਂਜੀ, ਕਰਾਉਣੇ ਵੀਰੇ।
ਹਾਂਜੀ, ਬਹੁਤ ਵਧੀਆ ਤੁਸੀਂ ਸਾਨੂੰ ਚੈਨਲ ਦੇ ਜ਼ਰੀਏ ਸਾਨੂੰ ਗੱਲਾਂ ਬਾਤਾਂ ਦੱਸ ਰਹੇ ਹੋ।
ਠੀਕ ਹੈ ਜੀ, ਸੁਆਦ ਨਾਲ ਮੇਲੇ ਹੁੰਦੇ ਨੇ ਵੀਰ ਜੀ।
ਤੁਹਾ ਹਾਂ, ਰੱਬ ਦੇ ਸਬੱਬ ਨਾਲ ਗਿੱਲ- ਮੇਲੇ ਹੁੰਦੇ ਨੇ।
ਹਾਂ ਜੀ ਹਾਂ ਜੀ ਹਾਂ, ਮੰਦਰਾਂ 'ਚ।
ਆ ਗਏ ਬਾਬਾ ਜੀ ਆਪਣੇ ਨਰਿੰਦਰ ਗਿਰੀ ਜੀ, ਉਹਨਾਂ
ਹਾਂ ਹਾਂਜੀ
ਨਰਿੰਦਰ ਗਿਰ ਜੀ ਬਾਬਾ ਜੀ, ਇਹ
ਦੇ ਆਜੋ।
ਹਾਂਜੀ, ਕਰਾਉਂਦੇ ਆਪਾਂ ਦਰਸ਼ਨ ਮਹਾਂਪੁਰਸ਼ਾਂ ਦੇ।
ਹੁਣ ਇਹ ਨੇ ਸੇਵਾਦਾਰ ਜੀ, ਬਾਬਾ ਜੀ ਮੌਜੂਦ ਨਰਿੰਦਰ ਗਿਰ ਜੀ।
ਹਾਂਜੀ, ਮੈਂ ਨਾ ਜੀ ਅੱਜ ਉਮਰ ਵੀ ਇਹਨਾਂ ਦੀ ਨੱਬੇ ਦੇ ਕਰੀਬ ਹੋ ਗਈ।
ਲੱਤਾਂ 'ਚ ਦਿੱਕਤ ਆ ਥੋੜੀ ਜੀ।
ਹਾਂ ਜੀ, ਹਾਂ ਜੀ, ਹਾਂ।
ਹਾਂ ਜੀ, ਹੋ ਇੰਨੀ ਉਮਰ ਤਾਂ ਹੈਗੀ ਹੈ ਜੀ, ਅੱਸੀ ਨੱਬੇ ਸਾਲ ਦੀ ਉਮਰ ਹੈਗੀ ਹੈ ਜੀ।
ਚਲੋ ਤੁਸੀਂ
ਹਾਂਜੀ, ਬਹੁਤ ਬਹੁਤ ਬਾਬਾ ਜੀ, ਦੇਖੋ ਸਾਡੇ ਪਰ ਕਿਰਪਾ ਬਣਾ ਕੇ ਰੱਖੋ ਬਾਬਾ ਜੀ।
ਜੀ ਲੋਕਲ ਹੈ ਜੀ ਸਾਡਾ।
ਇਹੀ ਪਿੰਡ ਦਾ ਜੀ।
ਇਸੇ ਪਿੰਡ ਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਪੰਜਾਬ,
ਨੰਦ ਖਰਾੜਾ ਹੈ ਜੀ ਪਿੰਡ।
ਨਰਾਲਾ ਖਰੋੜਾ ਜੀ।
ਠੀਕ ਆ ਜੀ।
ਹਾਂਜੀ।
ਇਹ ਸਾਡੇ ਨਵੇਂ ਮੁੰਡੇ ਭਲਵਾਨ ਨੇ ਜੀ, ਇਹ ਇਹ
ਇਹ ਭਲਵਾਨ
ਅੱਛਾ ਜੀ, ਬਹੁਤ ਚੰਗੀ ਗੱਲ ਹੈ ਜੀ।
ਕੁਸ਼ਤੀ ਲੜਦੇ ਨੇ, ਨਵਾਂ ਮੁੰਡਾ ਸਾਡਾ।
ਅੱਛਾ ਜੀ,
ਇਹੀ ਡਰ ਹੋਇਆ ਇੱਕ ਮੁੰਡਾ ਸਾਡਾ ਪਹਿਲਵਾਨ, ਇਹ ਸਾਡੇ ਪਿੰਡ ਤੋਂ ਇਹੀ ਨਿਕਲਿਆ
ਦੇਖੋ ਜੀ। ਹੂੰ
ਕੁਸ਼ਤੀ 'ਚ
ਕੁਸ਼ਤੀ ਦੰਗਲ 'ਚ ਇਹੀ ਆ
ਮੁੰਡਾ ਵਧੀਆ
ਅੱਛਾ ਜੀ,
ਮੁੰਡਾ, ਇਹੀ ਆ, ਇਹੀ ਸਾਡਾ ਭਲਵਾਨ ਆ।
ਕੱਢਦਾ ਜੀ। ਹਾਂ ਜੀ ਹਾਂ।
ਅੱਛਾ ਜੀ, ਕੁਸ਼ਤੀ ਹੋ ਗਈ ਇਹਨਾਂ ਦੀ? ਹੈ ਜੀ।
ਹਾਂ ਜੀ ਹਾਂ।
ਹਾਂਜੀ ਹਾਂਜੀ, ਪਰ ਜੋ ਆਪਾਂ ਕਰਾਈਏ ਦਰਸ਼ਨ ਜੀ ਸੰਗਤਾਂ ਨੂੰ
ਹਾਂ ਜੀ ਹਾਂ, ਕਰ ਲਓ ਵੀਰੇ।
ਚਲੋ ਜੀ, ਚਲੋ।
ਹਾਂਜੀ ਹਾਂ, ਚਲੋ ਵੀਰੇ।
ਬਾਬਾ ਜੀ ਦਾ ਆਪਾਂ ਨੂੰ ਹੁਣ ਹਨਾ ਜੀ, ਕਰ ਲਈ ਵੀਡੀਓ ਗੱਲਬਾਤ ਹੋ ਗਈ ਆਪਣੀ ਹਨਾ ਜੀ।
ਹਾਂ ਜੀ ਹਾਂ, ਸਤਿ ਸ਼੍ਰੀ ਅਕਾਲ ਬੁਗੇ।
ਆਜੋ ਵੀਰੇ, ਤੁਰ ਵੀਰਾ ਫਿਰ।
ਤੁਰੋ ਚੱਲ ਨਾਲ।
ਹਾਂਜੀ, ਕਿਰਪਾ ਮ- ਮਹਾਰਾਜ ਦੀ, ਬਾਬੇ ਮਹਾਂਪੁਰਸ਼ ਨੇ ਇਹ ਇਸ ਜਗ੍ਹਾ ਤੇ।
ਹਾਂਜੀ ਹਾਂਜੀ।
ਹੂੰ ਇਹਨਾਂ ਦੀ ਜਿਹਦੇ ਉੱਪਰ ਕਿਰਪਾ ਕਹਿੰਦੇ ਹੋ ਜਵੇ ਫਿਰ ਤਾਂ ਬੱਲੇ ਬੱਲੇ ਆ, ਬਾਲੇ ਨਿਆਰੇ ਹੋ ਜਾਂਦੇ ਨੇ।
ਬਾਬਾ ਜੀ ਹਲਿਆਣ। ਹਾਂਜੀ ਹਾਂ, ਬਿਲਕੁਲ ਜੀ।
ਹਾਂਜੀ, ਗੱਲ ਤਾਂ ਸਰਦਾ ਦੀ ਆ, ਸਰਦਾ ਰੱਖ ਕੇ ਆਣੀ ਪੈਣੀ ਆ। ਦੇਖੋ ਇਹ ਬੱਚੇ ਤੇ ਇਹਨਾਂ ਦੀ ਕਿਰਪਾ ਹੋਈ ਵੀ ਆ ਬਾਈ ਵੀਰ ਧਰੁਵ ਤੇ, ਜੋ ਕਿ ਪਹਿਲਵਾਨ ਨੇ ਅੱਜ ਦੇ ਸਮੇਂ ਦੇ, ਨੌਜਵਾਨ ਨੇ, ਅੱਜ ਦੇ ਪਹਿਲਵਾਨ ਨੇ।
ਵੀਹ ਕਿੱਲੇ ਜ਼ਮੀਨ ਦੇ ਹੋਊ।
ਅੱਛਾ ਜੀ।
ਹਾਂਜੀ, ਜ਼ਮੀਨ ਹੈ ਜੀ।
ਵੀਹ ਏਕੜ ਜ਼ਮੀਨ ਆ ਤੇ ਵੀਹ ਕਿੱਲੇ
ਕਿੱਲਿਆਂ 'ਚ ਮੰਦਰ ਦੀ ਜਿਹੜੀ
ਦੋ ਕਿੱਲਾਂ ਵਿੱਚ ਮੰਦਿਰ ਬਣਿਆ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋ। ਹਾਂਜੀ ਹਾਂਜੀ।
ਹਾਂਜੀ ਹਾਂ।
ਤੇ ਆਪਾਂ ਪਹੁੰਚ ਰਹੇ ਹਾਂ ਇਸ ਸਮੇਂ ਦੰਗਲ ਦੇ ਵਿੱਚ, ਇਹ ਬਣਿਆ ਹੋਇਆ ਇਸ ਜਗ੍ਹਾ ਤੇ।
ਕੋਈ ਲਕਵਾ ਜਾਂ ਕੋਈ, ਹਾਂਜੀ ਹਾਂ, ਕੋਈ ਲਕਵਾ ਹੈ ਜਾਂ ਕੋਈ ਖਾਰਸ਼ ਵਗੈਰਾ ਹੈ, ਉਹ ਦੂਰ ਹੁੰਦੀ ਹੈ ਜੀ ਇਹ ਮੰਦਿਰ ਦੇ ਵਿੱਚ।
ਅੱਛਾ,
ਇਹ ਉਰੇ ਇੱਕ ਪ੍ਰਾਚੀਨ ਮੰਦਿਰ ਆ ਜੀ, ਬਹੁਤ ਪੁਰਾਣਾ। ਇਹ ਇਹਦੇ ਵਿੱਚ ਹੀ ਇਹ ਲਿਆ ਗਿਆ ਹੋਇਆ ਜੀ ਸਾਰਾ ਕੁਝ ਉਰੇ।
ਇਹ ਬਲਕਾਰ ਸਿੰਘ ਜੀ ਦੱਸ ਰਹੇ ਨੇ ਜੀ ਜਿਵੇਂ ਕਿ ਕਿਸੇ ਨੂੰ ਕੋਈ ਖਾਰਸ ਜਾਂ ਬਿਮਾਰੀ ਆ, ਕੋਈ ਲੱਕਵਾ ਵੱਜ ਜਾਂਦਾ, ਜਿਵੇਂ ਕਿ ਕਿਸੇ ਦਾ ਲੱਕ ਮਰ ਜਾਂਦਾ, ਉਹ ਇਸ ਜਗ੍ਹਾ ਤੇ ਸਾਰੀਆਂ ਬਿਮਾਰੀਆਂ ਦਾ ਤੋੜ ਆ ਇਹ।
ਹਾਂਜੀ ਹਾਂ, ਹਾਂਜੀ ਹਾਂਜੀ।
ਸਰੋਵਰ ਆ ਇਹ, ਪਵਿੱਤਰ ਜਲ ਇਸ ਦਾ।
ਹਾਂਜੀ ਹਾਂਜੀ ਹਾਂ।
ਹਾਂਜੀ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਇਸ ਜਗ੍ਹਾ ਤੇ।
ਹੋਰ ਵੀ ਗੱਲ ਹੈ ਜੀ, ਇੱਥੇ ਸੱਪ ਮਾਰਿਆ ਕਰਿਆ ਨਹੀਂ ਜਾਂਦਾ, ਚਿਮਟੇ ਨਾਲ ਚੱਕ ਕੇ।
ਅੱਛਾ ਜੀ।
ਚਿਮਟੇ ਨਾਲ ਸੱਪ ਨੂੰ ਚੱਕ ਕੇ ਛੱਡਿਆ ਜਾਂਦਾ ਇੱਥੇ ਸਰੋਵਰ 'ਚ ਜੀ।
ਹਾਂਜੀ ਹਾਂਜੀ।
ਕੋਈ ਇੱਥੇ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਸੇ ਨੂੰ ਜ਼ਹਿਰ ਦਾ ਨਹੀਂ
ਕੋਈ ਆਪ ਜਾਨੀ ਜਾਂਦੇ ਉਹੀ।
ਹਾਂਜੀ ਹਾਂਜੀ। ਹੂੰ। ਹਾਂਜੀ, ਮਨਿੰਦਰ ਸਿੰਘ ਖਾਰਾ ਵੀ ਪਹੁੰਚੇ ਨੇ। ਹਾਂਜੀ, ਆਪਾਂ ਇੱਧਰ ਨੂੰ ਕੋਈ ਕਰ ਲੈਂਦੇ ਹਾਂ।
ਤੂੰ ਕਰ ਲੈ।
ਹਾਂਜੀ, ਦੇਵ ਮਾਨ ਨਾਭੇ ਤੋਂ ਪਹੁੰਚੇ ਨੇ ਅੱਜ।
ਲੱਗਿਆ ਜੀ, ਬਹੁਤ ਹੀ ਪ੍ਰਾਚੀਨ ਮੰਦਿਰ ਹੈ ਸ਼ਿਵ ਜੀ ਮਹਾਰਾਜ ਜੀ ਦਾ ਰੰਧਾਵਾ ਖਰੋੜ, ਤੇ ਇੱਥੇ ਕੱਲ ਤੋਂ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀਗਾ, ਅੱਜ ਕੁਸ਼ਤੀਆਂ ਸੀਗੀਆਂ, ਬਹੁਤ ਹੀ ਸ਼ਾਨਦਾਰ ਕੁਸ਼ਤੀਆਂ ਦਾ ਦੰਗਲ ਹੋਇਆ। ਇਹਦੇ ਵਿੱਚ ਸਭ ਤੋਂ ਵੱਡੀ ਛਿੰਝ ਜਿਹੜੀ ਸੀ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਉਹ ਹੋਈ ਹੈ, ਜਿਹਦੇ ਵਿੱਚ ਬਹੁਤ ਗਹਿਗੱਟ ਮੁਕਾਬਲਾ ਹੋਇਆ। ਇਲਾਕੇ ਦੇ ਸਾਰੀ ਸੰਗਤ ਨੇ ਬੜਾ ਆਨੰਦ ਮਾਣਿਆ ਜੀ ਕੁਸ਼ਤੀ ਦੰਗਲ ਦਾ, ਤੇ ਸਮੁੱਚੀ ਕਮੇਟੀ ਦਾ ਮਾਣ ਸਤਿਕਾਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ।
ਸਰਪੰਚ ਸਾਹਿਬ ਨੇ ਸਾਡੇ
ਉਰੇ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਸਾਰੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ। ਹਾਂਜੀ।
ਖਰੋੜ ਵਿਖੇ ਮੇਲਾ ਜੀ, ਜਿੱਥੇ ਦੰਗਲ ਕਰਾਇਆ ਜਾਂਦਾ ਹੈ। ਪਹਿਲੇ ਦਿਨ ਸ਼ਿਵਰਾਤਰੀ ਭਰਾਈ ਜਾਂਦੀ ਹੈ, ਦੂਜੇ ਦਿਨ ਦੰਗਲ ਕਰਾਇਆ ਜਾਂਦਾ ਜੀ। ਕੱਲ ਨੂੰ ਉਪਰੰਤ ਲੰਗਰ ਵੀ ਚੱਲੂਗਾ।
ਹੂੰ।
ਇੱਕ ਲੱਖ ਗਿਆਰਾਂ ਹਜ਼ਾਰ ਦੀ ਝੰਡੀ ਵੱਜੀ ਜੀ, ਜੋ ਕਿ ਇੱਕ ਲੱਖ ਇਕਵੰਜਾ ਹਜ਼ਾਰ ਦੀ ਨਗਰ ਦੇ ਸਹਿਯੋਗ ਨਾਲ ਦਿੱਤੀ ਗਈ ਹੈ ਜੀ।
ਅੱਛਾ, ਜਿਹੜੀ ਅੱਜ ਹੋਈ ਆ।
ਜਿਹੜੀ।
अच्छा जी, आज कुश्ती किसके साथ हुई है आपकी?
उस्ताद के पास। आज कुश्ती तालिब डेरा बाबा फलाई के साथ हुई है।
अच्छा, कैसी रही है कुश्ती जी?
कुश्ती जी पच्चीस मिनट बराबर हुई जी, फिर पॉइंट पे तालिब जीतू हो गया जी।
अच्छा, बहुत विचित्र रहा।
जी, पॉइंट पे।
अच्छा जी, चलो देखो ये भी बहुत बड़ी बात है ना।
जी जी जी।
क्या नाम बताया, दोबारा बताओगे?
अभिनायक।
ਅਭਿਨਾਇਕ ਜੀ ਬਹੁਤ ਵਧੀਆ ਪਹਿਲਵਾਨ ਨੇ, ਦੇਖ ਸਕਦੇ ਹੋ ਤੁਸੀਂ। इधर कौन सा अखाड़ा बताया आपने?
मल्लो माजरा, सुखा उस्ताद के पास।
मल्लो माजरा जहाँ कौन? अच्छा, सुखा।